ਤੁਸੀਂ ਚੋਰੀ ਦੀਆਂ ਘਟਨਾਵਾਂ ਤੇ ਬੜੀਆਂ ਵੇਖੀਆਂ ਹੋਣਗੀਆਂ, ਜਿੱਥੇ ਚੋਰ ਆਉਂਦੇ ਨੇ ਤੇ ਚੋਰੀ ਕਰਕੇ ਚਲੇ ਜਾਂਦੇ ਨੇ, ਪਰ ਆਹ ਜਿਹੜੀ CCTV ਜਿਹੜੀ ਤੁਹਾਡੀ ਸਕਰੀਨ ਦੇ ਉੱਤੇ ਆ, ਇਹ ਤੁਹਾਨੂੰ ਬੜਾ ਹੈਰਾਨ ਕਰ ਦੇਗੀ ਔਰ ਹੈਰਾਨ ਕਰਨ ਵਾਲੀ CCTV ਸਾਹਮਣੇ ਆਈ ਹੈ, ਜਿੱਥੇ ਕਿ ਮੋਗਾ ਜ਼ਿਲ੍ਹਾ ਦਾ ਪਿੰਡ ਲੋਪੋ ਹੈ ਔਰ ਲਗਜ਼ਰੀ ਕਾਰ ਦੇ ਵਿੱਚ ਚੋਰ ਆਉਂਦੇ ਆ ਤੇ ਪਰਿਵਾਰ ਦੇ ਘਰ ਦੇ ਬਾਹਰ ਜਿਹੜੀ ਖੜੀ ਬੱਕਰੀ ਹੈ ਉਸ ਨੂੰ ਬਿਠਾ ਕੇ ਉੱਥੋਂ ਰਫੂ ਚੱਕਰ ਹੋ ਜਾਂਦੇ ਆ। ਵੀਡੀਓ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਸਫੇਦ ਰੰਗ ਦੀ ਕਾਰ ਹੈ ਔਰ ਜਿਹੜੀ ਖੜੀ ਹੈ ਔਰ ਥੋੜੀ ਦੂਰ ਜਾਣ ਤੋਂ ਬਾਅਦ ਜਿਹੜਾ ਫਿਰ ਵਾਪਸ ਆਉਂਦੀ ਹੈ ਤੇ ਘਰ ਦੇ ਬਾਹਰ ਖੜੀ ਇੱਕ ਜਿਹੜੀ ਕਹੀਏ ਕਿ ਬੱਕਰੀ ਆ ਉਸ ਨੂੰ ਉਸ ਕਾਰ 'ਚ ਪਾ ਕੇ ਰਫੂ ਚੱਕਰ ਹੋ ਜਾਂਦੇ ਨੇ। ਸੋ ਫਿਲਹਾਲ ਇਹ CCTV ਜਿਹੜੀ ਆ ਹੁਣ ਵਾਇਰਲ ਹੋਣੀ ਸ਼ੁਰੂ ਹੋਈ ਆ ਕਿ ਚੋਰ ਲਗਜ਼ਰੀ ਕਾਰ ਦੇ ਵਿੱਚ ਬੱਕਰੀ ਚੱਕ ਕੇ ਰਫੂ ਚੱਕਰ ਹੋ ਜਾਂਦੇ ਆ। ਪੰਜਾਬ ਦੇ ਹਾਲ ਜਦੋਂ ਅਸੀਂ ਕਹਿੰਦੇ ਆ ਨਾ, ਤੇ ਇਹ ਪੰਜਾਬ ਉਹ ਹਰ ਉਹ ਸਟੇਟ ਦਾ ਹਾਲ ਇਦਾਂ ਦਾ ਆ ਜਿੱਥੇ ਕਿ ਜਿਹੜੇ ਨੌਜਵਾਨੀ ਆ ਉਹ ਨਸ਼ੇ ਵੱਲ ਲੱਗ ਜਾਂਦੀ ਹੈ, ਕਿਉਂਕਿ ਚਾਹੇ ਉਹ ਕਿੱਡੇ ਵੀ ਘਰ ਦਾ ਬੱਚਾ ਹੋਵੇ, ਜਦੋਂ ਉਹ ਨਸ਼ੇ ਦੀ ਗਲਤਾਨ ਦੇ ਵਿੱਚ ਹੈ ਤਾਂ ਉਸ ਦਾ ਹਾਲ ਜਿਹੜਾ ਆ ਉਹ ਇਦਾਂ ਦਾ ਹੀ ਹੋਏਗਾ ਕਿ ਕੁਝ ਇਸੇ ਤਰੀਕੇ ਦੇ ਨਾਲ ਉਹ ਕਦੇ ਡਿਸ਼ ਐਂਟੀਨਾ ਚੋਰੀ ਕਰੇਗਾ, ਕਦੇ ਮੋਟਰ ਦੀਆਂ ਤਾਰਾਂ ਚੋਰੀ ਚੱਕ ਲੈਣਗੇ ਤੇ ਜਾਂ ਫਿਰ ਕਈ ਵਾਰੀ ਹੁਣ ਘਰਾਂ ਦੇ ਬਾਹਰ ਖੜੀਆਂ ਬੱਕਰੀਆਂ ਹੋਣਗੀਆਂ। ਤੁਸੀਂ ਦੇਖੋ ਵੀ ਆਹ ਗੱਡੀ ਜਿਹੜੀ ਆ ਲਗਜ਼ਰੀ ਗੱਡੀ ਚ ਅਗਲੇ ਆਏ ਆ ਔਰ ਬੱਕਰੀ ਘਰ ਦੇ ਬਾਹਰ ਖੜੀ ਆ ਤੇ ਉਸ ਨੂੰ ਲੈ ਕੇ ਰਫੂ ਚੱਕਰ ਹੁੰਦੇ ਨਜ਼ਰ ਆਏ ਆ। ਔਰ ਇਹ CCTV ਹੁਣ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਣੀ ਸ਼ੁਰੂ ਹੋਈ ਆ। ਮੋਗਾ ਦਾ ਪਿੰਡ ਲੋਪੋ ਆ, ਜਿੱਥੇ ਦੀ ਇਹ ਤਸਵੀਰ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਹੀ ਹੈ। ਤੁਸੀਂ ਦੇਖੋ ਵੀ ਕਿੱਦਾਂ ਸਫੇਦ ਰੰਗ ਦੀ ਯਾਨੀ ਚਿੱਟੇ ਰੰਗ ਦੀ ਗੱਡੀ ਆ ਔਰ ਥੋੜੀ ਦੇਰ ਜਾ ਕੇ ਉਹ ਰੋਕਦੇ ਆ, ਫਿਰ ਵਾਪਸ ਆਉਂਦੀ ਹੈ ਤੇ ਘਰ ਦੇ ਬਾਹਰ ਖੜੀ ਹੋਈ ਜਿਹੜੀ ਬੱਕਰੀ ਆ ਉਸ ਨੂੰ ਚੱਕ ਕੇ ਰਫੂ ਚੱਕਰ ਹੁਣ। ਤੁਸੀਂ ਚੋਰੀ ਦੀਆਂ ਘਟਨਾਵਾਂ ਤੇ ਬੜੀਆਂ ਵੇਖੀਆਂ ਹੋਣਗੀਆਂ ਜਿੱਥੇ ਚੋਰ ਆਉਂਦੇ ਨੇ ਤੇ ਚੋਰੀ ਕਰਕੇ ਚਲੇ ਜਾਂਦੇ ਨੇ, ਪਰ ਆਹ ਜਿਹੜੀ CCTV ਜਿਹੜੀ ਤੁਹਾਡੀ ਸਕਰੀਨ ਦੇ ਉੱਤੇ ਆ, ਇਹ ਤੁਹਾਨੂੰ ਬੜਾ ਹੈਰਾਨ ਕਰ ਦੇਗੀ ਔਰ ਹੈਰਾਨ ਕਰਨ ਵਾਲੀ CCTV ਸਾਹਮਣੇ ਆਈ ਹੈ, ਜਿੱਥੇ ਕਿ ਮੋਗਾ ਜ਼ਿਲ੍ਹਾ ਦਾ ਪਿੰਡ ਲੋਪੋ ਹੈ ਔਰ ਲਗਜ਼ਰੀ ਕਾਰ ਦੇ ਵਿੱਚ ਚੋਰ ਆਉਂਦੇ ਆ ਤੇ ਪਰਿਵਾਰ ਦੇ ਘਰ ਦੇ ਬਾਹਰ ਜਿਹੜੀ ਖੜੀ ਬੱਕਰੀ ਹੈ ਉਸ ਨੂੰ ਬਿਠਾ ਕੇ ਉੱਥੋਂ ਰਫੂ ਚੱਕਰ ਹੋ ਜਾਂਦੇ ਆ। ਵੀਡੀਓ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਸਫੇਦ ਰੰਗ ਦੀ ਕਾਰ ਹੈ ਔਰ ਜਿਹੜੀ ਖੜੀ ਹੈ ਔਰ ਥੋੜੀ ਦੂਰ ਜਾਣ ਤੋਂ ਬਾਅਦ ਜਿਹੜਾ ਫਿਰ ਵਾਪਸ ਆਉਂਦੀ ਹੈ ਤੇ ਘਰ ਦੇ ਬਾਹਰ ਖੜੀ ਇੱਕ ਜਿਹੜੀ ਕਹੀਏ ਕਿ ਬੱਕਰੀ ਆ ਉਸ ਨੂੰ ਉਸ ਕਾਰ 'ਚ ਪਾ ਕੇ ਰਫੂ ਚੱਕਰ ਹੋ ਜਾਂਦੇ ਨੇ। ਸੋ ਫਿਲਹਾਲ ਇਹ CCTV ਜਿਹੜੀ ਆ ਹੁਣ ਵਾਇਰਲ ਹੋਣੀ ਸ਼ੁਰੂ ਹੋਈ ਆ ਕਿ ਚੋਰ ਲਗਜ਼ਰੀ ਕਾਰ ਦੇ ਵਿੱਚ ਬੱਕਰੀ ਚੱਕ ਕੇ ਰਫੂ ਚੱਕਰ ਹੋ ਜਾਂਦੇ ਆ। ਪੰਜਾਬ ਦੇ ਹਾਲ ਜਦੋਂ ਅਸੀਂ ਕਹਿੰਦੇ ਆ ਨਾ, ਤੇ ਇਹ ਪੰਜਾਬ ਉਹ ਹਰ ਉਹ ਸਟੇਟ ਦਾ ਹਾਲ ਇਦਾਂ ਦਾ ਆ ਜਿੱਥੇ ਕਿ ਜਿਹੜੇ ਨੌਜਵਾਨੀ ਆ ਉਹ ਨਸ਼ੇ ਵੱਲ ਲੱਗ ਜਾਂਦੀ ਹੈ, ਕਿਉਂਕਿ ਚਾਹੇ ਉਹ ਕਿੱਡੇ ਵੀ ਘਰ ਦਾ ਬੱਚਾ ਹੋਵੇ, ਜਦੋਂ ਉਹ ਨਸ਼ੇ ਦੀ ਗਲਤਾਨ ਦੇ ਵਿੱਚ ਹੈ ਤਾਂ ਉਸ ਦਾ ਹਾਲ ਜਿਹੜਾ ਆ ਉਹ ਇਦਾਂ ਦਾ ਹੀ ਹੋਏਗਾ ਕਿ ਕੁਝ ਇਸੇ ਤਰੀਕੇ ਦੇ ਨਾਲ ਉਹ ਕਦੇ ਡਿਸ਼ ਐਂਟੀਨਾ ਚੋਰੀ ਕਰੇਗਾ, ਕਦੇ ਮੋਟਰ ਦੀਆਂ ਤਾਰਾਂ ਚੋਰੀ ਚੱਕ ਲੈਣਗੇ ਤੇ ਜਾਂ ਫਿਰ ਕਈ ਵਾਰੀ ਹੁਣ ਘਰਾਂ ਦੇ ਬਾਹਰ ਖੜੀਆਂ ਬੱਕਰੀਆਂ ਹੋਣਗੀਆਂ। ਤੁਸੀਂ ਦੇਖੋ ਵੀ ਆਹ ਗੱਡੀ ਜਿਹੜੀ ਆ ਲਗਜ਼ਰੀ ਗੱਡੀ ਚ ਅਗਲੇ ਆਏ ਆ ਔਰ ਬੱਕਰੀ ਘਰ ਦੇ ਬਾਹਰ ਖੜੀ ਹੈ ਤੇ ਉਸ ਨੂੰ ਲੈ ਕੇ ਰਫੂ ਚੱਕਰ ਹੁੰਦੇ ਨਜ਼ਰ ਆਏ ਆ। ਔਰ ਇਹ CCTV ਹੁਣ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਣੀ ਸ਼ੁਰੂ ਹੋਈ ਹੈ। ਮੋਗਾ ਦਾ ਪਿੰਡ ਲੋਪੋ ਹੈ, ਜਿੱਥੇ ਦੀ ਇਹ ਤਸਵੀਰ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਹੀ ਹੈ। ਤੁਸੀਂ ਦੇਖੋ ਵੀ ਕਿੱਦਾਂ ਸਫੇਦ ਰੰਗ ਦੀ ਯਾਨੀ ਚਿੱਟੇ ਰੰਗ ਦੀ ਗੱਡੀ ਆ ਔਰ ਥੋੜੀ ਦੇਰ ਜਾ ਕੇ ਉਹ ਰੋਕਦੇ ਆ, ਫਿਰ ਵਾਪਸ ਆਉਂਦੀ ਹੈ ਤੇ ਘਰ ਦੇ ਬਾਹਰ ਖੜੀ ਹੋਈ ਜਿਹੜੀ ਬੱਕਰੀ ਹੈ ਉਸ ਨੂੰ ਚੱਕ ਕੇ ਰਫੂ ਚੱਕਰ ਹੁੰਦੇ।